ਮੈਨੂੰ ਇੱਕ ਮਾਈ ਕਹਿੰਦੀ ਕਹਿੰਦੀ ਬਾਬਾ ਜੀ, ਸਾਡੇ ਮੁੰਡਾ ਤੇ ਨੂੰਹ, ਉਹਦੇ ਘਰ ਬੱਚਾ ਨਹੀਂ ਹੋ ਰਿਹਾ। ਮੈਂ ਉਹਨੂੰ ਕਿਹਾ ਵੀ ਕਿਸੇ ਡਾਕਟਰ ਨਾਲ ਸਲਾਹ ਕਰੋ। ਕਹਿੰਦੀ ਨਹੀਂ ਬਾਬਾ ਜੀ, ਉਹ ਮੇਰੀ ਨੂੰਹ ਦੇ ਬੱਚਾ ਨਹੀਂ ਹੋ ਰਿਹਾ, ਕਹਿੰਦੀ ਕਿਸੇ ਨੇ ਕੁਛ ਕੀਤਾ ਹੋਇਆ। ਮੈਂ ਕਿਹਾ ਵੀ ਕਿਸੇ ਦੇ ਕਰਨ ਨਾਲ ਇਹ ਕੰਮ ਰੁਕ ਜਾਂਦਾ? ਤੁਸੀਂ ਪੜ੍ਹੇ ਲਿਖੇ ਬੈਠੇ ਹੋ, ਤੁਹਾਡੇ ਬੱਚੇ ਪੜ੍ਹੇ ਨੇ, ਕਿਸੇ ਦੇ ਕਰਨ ਨਾਲ ਹੋ ਜਾਂਦਾ ਵੀ ਅੱਗੇ ਬੱਚਾ ਨਹੀਂ ਹੋਏਗਾ? ਮੈਂ ਉਹਨੂੰ ਕਿਹਾ ਬੀਬੀ ਤੈਨੂੰ ਭੁਲੇਖਾ ਹੈ, ਹਾਂ ਕਈ ਵਾਰ ਕੋਈ ਕਮਜ਼ੋਰੀ ਹੁੰਦੀ ਹੈ, ਡਾਕਟਰ ਤੋਂ ਦਵਾਈ ਲਓ, ਸੇਵਾ ਕਰੋ, ਅਰਦਾਸ ਕਰਾਓ, ਇਹ ਤਾਂ ਗੱਲ ਮੰਨਣ ਵਾਲੀ ਹੈ ਵੀ ਸੇਵਾ ਕਰੋ, ਅਰਦਾਸ ਕਰਾਓ, ਐ ਨਾ ਕਹੇ ਕੁਝ ਕੀਤਾ। ਕਹਿੰਦੀ ਨਹੀਂ ਬਾਬਾ ਜੀ, ਕਹਿੰਦੀ ਮੈਨੂੰ ਕਿਸੇ ਨੇ ਦੱਸਿਆ। ਮੈਂ ਕਿਹਾ ਕੀ ਦੱਸਿਆ? ਕਹਿੰਦੀ ਮੇਰੀ ਨੂੰਹ ਦੇ ਜਿਹੜੇ ਕਲੀਰੇ ਸੀ ਨਾ ਵਿਆਹ ਵੇਲੇ ਬੰਨੇ ਹੋਏ, ਕਹਿੰਦੀ ਉਹ ਕੋਈ ਚੁੱਕ ਕੇ ਲੈ ਗਿਆ। ਮੈਂ ਕਿਹਾ ਵੀ ਕੌਣ ਚੁੱਕ ਕੇ ਲੈ ਗਿਆ? ਕਹਿੰਦੀ ਇਹੀ ਤਾਂ ਪਤਾ ਨਹੀਂ ਲੱਗਦਾ, ਜੇ ਕਿਤੇ ਪਤਾ ਲੱਗ ਜਾਏ ਕੌਣ ਚੁੱਕ ਕੇ ਲੈ ਗਿਆ, ਉਹਦੀ ਮਕਾਨ ਨਾ ਦਵਾਂ ਜਾ ਕੇ। ਮੈਂ ਉਹਨੂੰ ਕਿਹਾ ਵੀ ਤੈਨੂੰ ਕਿਹਨੇ ਦੱਸਿਆ? ਕਹਿੰਦੀ ਮੈਨੂੰ ਫਲਾਨੇ ਖਵਾਣੋਂ ਪੰਡਤ ਨੇ ਦੱਸਿਆ। ਮੈਂ ਕਿਹਾ ਜਿਹਨੇ ਤੈਨੂੰ ਦੱਸਿਆ ਵੀ ਕੋਈ ਚੱਕ ਕੇ ਲੈ ਗਿਆ, ਉਹਨੇ ਇਹ ਨਹੀਂ ਦੱਸਿਆ ਵੀ ਕੌਣ ਚੱਕ ਕੇ ਲੈ ਗਿਆ। ਜਿਹਨੇ ਤੈਨੂੰ ਇਹ ਦੱਸਿਆ ਵੀ ਚੱਕ ਕੇ ਲੈ ਗਿਆ, ਕਲੀਰੇ ਚੱਕਦੇ ਉਹਨੇ ਵੇਖ ਲਿਆ, ਇਹ ਨਹੀਂ ਦੱਸਿਆ ਵੀ ਕੌਣ ਲੈ ਗਿਆ। ਕਹਿੰਦੀ ਨਹੀਂ ਬਾਬਾ ਜੀ। ਮੈਂ ਕਿਹਾ ਫਿਰ ਮੈਨੂੰ ਕਿਉਂ ਫੋਨ ਕੀਤਾ? ਕਹਿੰਦੀ ਤੁਸੀਂ ਵੀ ਕੁਝ ਦੱਸੋ, ਇਹਦਾ ਮਤਲਬ ਮੈਂ ਵੀ ਕੁਝ ਦੱਸਾਂ ਹੁਣ। ਮੈਂ ਉਹਨੂੰ ਕਿਹਾ ਵੀ ਜੇ ਮੇਰੇ ਤੋਂ ਪੁੱਛਣਾ ਫਿਰ ਕਿਸੇ ਹੋਰ ਤੋਂ ਨਾ ਪੁੱਛੀ, ਤੁਹਾਡਾ ਮਕਸਦ ਤਾਂ ਇਹੀ ਹੈ ਨਾ ਵੀ ਤੁਹਾਡੇ ਘਰ ਬੱਚਾ ਹੋ ਜਾਏ, ਜੇ ਮੇਰੇ ਤੋਂ ਪੁੱਛਣਾ ਫਿਰ ਕਿਸੇ ਹੋਰ ਤੋਂ ਨਾ ਪੁੱਛੀ। ਕਹਿੰਦੀ ਬਾਬਾ ਜੀ ਤੁਸੀਂ ਵੀ ਦੇਖ ਲੈਂਦੇ ਕੁਛ? ਮੈਂ ਕਿਹਾ ਮੈਂ ਵੀ ਵੇਖ ਲੈਂਦਾ, ਤੇਰੀ ਨੂੰਹ ਦੀ ਜਿਹੜੀ ਸਗਨ ਵਾਲੀ ਚੁੰਨੀ ਉਹ ਵੀ ਕਿਸੇ ਨੇ ਚੁੱਕੀ ਹੋਈ। ਕਹਿੰਦੀ ਹੈਂ? ਮੈਂ ਕਿਹਾ ਜਿਹੜੀ ਪਹਿਲਾਂ ਸਗਨ ਦੀ ਚੁੰਨੀ ਦਿੱਤੀ ਸੀ ਨਾ ਵਿਆਹ ਤੋਂ ਇੱਕ ਦਿਨ ਪਹਿਲਾਂ, ਪੁੱਛ ਉਹਨੂੰ ਕਿੱਥੇ। ਉਹ ਪੁੱਛਣ ਲੱਗ ਪਈ, ਜਦੇ ਉਹਨੂੰ ਹਾਕਾਂ ਮਾਰੇ, ਨੀ ਰਾਣੀ ਇੱਧਰ ਗੱਲ ਸੁਣ, ਨੀ ਰਾਣੀ ਇੱਧਰ। ਉਹ ਫੋਨ 'ਚ ਮੈਨੂੰ ਸੁਣ, ਕਹੀ ਤੇਰੀ ਚੁੰਨੀ ਕਿੱਥੇ ਸਗਨ ਵਾਲੀ? ਉਹ ਕਹਿੰਦੀ ਮੈਨੂੰ ਕੀ ਪਤਾ, ਚਾਰ ਸਾਲ ਹੋ ਗਏ ਵਿਆਹ ਨੂੰ ਹੋਇਆ। ਕਹਿੰਦੀ ਬਾਬਾ ਜੀ ਕਹਿੰਦੇ ਉਹ ਵੀ ਚੁੱਕੀ ਹੋਈ ਹੈ। ਮੈਂ ਕਿਹਾ ਵੀ ਉਹ ਚੁੰਨੀ ਸਗਨ ਵਾਲੀ ਚੁੱਕ ਕੇ ਕਿਸੇ ਨੇ ਦੱਬਤੀ ਹੈ, ਤਾਂ ਤੁਹਾਡੇ ਬੱਚਾ ਨਹੀਂ ਹੋ ਰਿਹਾ। ਤਾਂ ਕਹਿੰਦੀ ਬਾਬਾ ਜੀ ਫਿਰ ਹੱਲ ਕੋਈ? ਮੈਂ ਉਹਨੂੰ ਕਿਹਾ ਹੱਲ ਇੱਕੋ ਹੀ ਹੈ, ਦੋਵੇਂ ਸੱਸ ਨੂੰਹ ਰੋਜ਼ ਕੇਸੀ ਇਸ਼ਨਾਨ ਕਰਕੇ ਗੁਰਦੁਆਰੇ ਜਾਓ, ਸੇਵਾ ਕਰੋ, ਝਾੜੂ ਫੇਰੋ, ਕਿਸੇ ਨੂੰ ਮਾੜਾ ਚੰਗਾ ਨਾ ਕਹੋ, ਤੈਨੂੰ ਇੱਕ ਡੇਢ ਮਹੀਨੇ ਵਿੱਚ ਰਿਜ਼ਲਟ ਮਿਲ ਜਾਣਾ।
ਕਿਸੇ ਆਂਢ ਗੁਆਂਢ ਨੂੰ ਗਾਲਾਂ ਨਹੀਂ ਕੱਢਣੀ, ਕਿਸੇ ਕੋਲੋਂ ਪੁੱਛਣ ਨਹੀਂ ਜਾਣਾ। ਜਿੱਥੇ ਤੁਹਾਡੇ ਨੇੜੇ ਕੋਈ ਗੁਰਦੁਆਰਾ ਹੈ ਜਾਓ। ਕਹਿੰਦੀ ਜੀ ਇੱਥੇ ਮਹਾਂਪੁਰਸ਼ਾਂ ਦਾ ਸਥਾਨ ਹੈ। ਮੈਂ ਕਿਹਾ ਜਾਓ, ਸੇਵਾ ਕਰੋ, ਝਾੜੂ ਫੇਰੋ, ਕਿਸੇ ਨੂੰ ਮਾੜਾ ਨਾ ਕਹੋ। ਰੋਜ਼ ਦੋਏ ਸੱਸ ਨੂੰ ਅਰਦਾਸ ਕਰਿਆ ਕਰੋ, ਮਹਾਰਾਜ ਕਿਰਪਾ ਕਰੋ। ਕਹਿੰਦੀ ਬਾਬਾ ਜੀ ਠੀਕ। ਕਹਿੰਦੀ ਕਿੰਨਾ ਕੁ ਚਿਰ ਜਾਣਾ ਹੈ? ਕਿਉਂਕਿ ਅਸੀਂ ਲੋਕ ਐਂ ਟੈਂਡਰ ਭਰਦੇ ਹਾਂ ਵੀ ਕਿੰਨੇ ਚਿਰ ਚ ਰੋਡ ਬਣ ਜਾਏਗਾ, ਕਿਉਂਕਿ ਸਰਕਾਰ ਜੋ ਭਰਾਉਂਦੀ ਹੈ। ਮੈਨੂੰ ਕਹਿੰਦੀ ਕਿੰਨਾ ਕੁ ਚਿਰ ਜਾਣਾ ਹੈ? ਮੈਂ ਉਹਨੂੰ ਕਿਹਾ ਚਲੋ ਸਵਾ ਮਹੀਨਾ ਤਾਂ ਜਾਓ। ਉਹਨੂੰ ਵਿਸ਼ਵਾਸ ਜਿਹਾ ਹੋ ਗਿਆ ਵੀ ਚਾਲੀ ਕੁ ਦਿਨ ਤਾਂ ਜਾਈਏ। ਗੁਰੂ ਦੀ ਨਜ਼ਰ ਕਿਰਪਾ ਹੋਈ, ਉਹ ਮਹਾਂਪੁਰਸ਼ਾਂ ਦੇ ਸਥਾਨ ਤੇ ਗੁਰਦੁਆਰੇ ਜਾਣ ਲੱਗ ਪਏ, ਸੇਵਾ ਕਰਨ ਲੱਗ ਪਈਆਂ ਦੋਵੇਂ ਸੱਸ ਨੂੰਹ। ਰੋਜ਼ ਕੇਸੀ ਇਸ਼ਨਾਨ ਕਰਕੇ ਜਾਣਾ, ਪਾਠ ਪੜ੍ਹਨਾ, ਝਾੜੂ ਫੇਰਨਾ, ਸਾਝਰੇ ਉੱਠਣ ਲੱਗ ਪਏ। ਘਰ ਦਾ ਕਲ ਕਲੇਸ਼ ਵੀ ਮਿਟ ਗਿਆ। ਔਰ ਸਾਧ ਸੰਗਤ, ਉਹ ਫਿਰ ਸਵਾ ਮਹੀਨਾ ਲੰਘ ਗਿਆ, ਡੇਢ ਲੰਘ ਗਿਆ, ਦੋ ਮਹੀਨੇ ਲੰਘ ਗਏ। ਦੋ ਕੁ ਮਹੀਨਿਆਂ ਬਾਅਦ ਉਹਦਾ ਮਾਈ ਦਾ ਫੋਨ ਆਇਆ। ਕਹਿੰਦੀ ਬਾਬਾ ਜੀ ਤੁਹਾਨੂੰ ਡੱਬਾ ਦੇਣ ਆਉਣਾ। ਮੈਂ ਕਿਹਾ ਕਾਹਦਾ? ਕਹਿੰਦੀ ਕੇਸ ਪੋਜ਼ੀਟਿਵ ਹੋ ਗਿਆ, ਹੁਣ ਮੇਰੀ ਨੂੰਹ ਦੀ ਕੁੱਖ ਹਰੀ ਹੋ ਗਈ। ਉੱਦਣ ਮੈਂ ਉਹਨੂੰ ਕਿਹਾ ਹੁਣ ਹੋਰ ਕਿਤੇ ਨਾ ਜਾਈਂ, ਨਾ ਤੇਰੀ ਨੂੰਹ ਦੀ ਚੁੰਨੀ ਕਿਸੇ ਨੇ ਚੁੱਕੀ ਸੀ, ਨਾ ਕਲੀਰੇ ਚੁੱਕੇ ਸੀ, ਇਹ ਜੋ ਤੈਨੂੰ ਮਿਲਿਆ ਗੁਰੂ ਦੀ ਸੇਵਾ ਚੋਂ ਮਿਲਿਆ ਹੈ। ਜੋ ਤੈਨੂੰ ਮਿਲਿਆ ਗੁਰੂ ਦੀ ਸੇਵਾ ਚੋਂ ਮਿਲਿਆ। ਕਹਿੰਦੇ ਬਾਬਾ ਜੀ ਤੁਸੀਂ ਕਹਿੰਦੇ ਸੀ, ਮੈਂ ਕਿਹਾ ਉਹ ਝੂਠ ਮੈਂ ਕਹਿ ਰਿਹਾ ਸੀ। ਨਾ ਤੇਰੀ ਨੂੰਹ ਦੀ ਚੁੰਨੀ ਕਿਸੇ ਨੇ ਚੱਕੀ ਹੈ, ਨਾ ਤੇਰੀ ਨੂੰਹ ਦੇ ਕਲੀਰੇ ਕਿਸੇ ਨੇ ਚੁੱਕੇ ਨੇ। ਜਿਹੜੀ ਦਾਤ ਮਿਲੀ ਉਹ ਗੁਰੂ ਦੇ ਦਰ ਤੇ ਸੇਵਾ ਕਰਕੇ ਮਿਲੀ ਹੈ। ਕਿਹੜੀ ਚੀਜ਼ ਹੈ ਜਿਹੜੀ ਸੇਵਾ ਚੋਂ ਨਹੀਂ ਮਿਲਦੀ? ਸੇਵਾ ਕਰਕੇ ਵੇਖੋ। ਸਾਧ ਸੰਗਤ, ਅੱਜ ਮਹਾਰਾਜ ਦੀ ਨਜ਼ਰ ਹੈ, ਇੱਕ ਮੁੰਡਾ ਹੈ ਉਹਦੇ, ਇੱਕ ਕੁੜੀ ਹੈ, ਦੋ ਬੱਚੇ ਦਿੱਤੇ ਨੇ। ਹੁਣ ਉਹ ਬੱਚਿਆਂ ਨੂੰ ਲੈ ਕੇ ਵੀ ਗੁਰਦੁਆਰੇ ਉੱਥੇ ਸੇਵਾ ਕਰਦੇ ਨੇ ਮਹਾਂਪੁਰਸ਼ਾਂ ਦੇ। ਕਹਿਣ ਤੋਂ ਭਾਵ ਇਹ ਹੈ ਸਿੱਧੇ ਰਸਤੇ ਤੁਰ ਪਓ। ਮੇਰੀਆਂ ਗੱਲਾਂ ਤੁਹਾਨੂੰ ਔਖੀਆਂ ਲੱਗਣਗੀਆਂ, ਪਰ ਜੇ ਇੱਥੇ ਆ ਗਏ ਹੋ ਫਿਰ ਸਿੱਧੇ ਰਾਹ ਤੇ ਤੁਰ ਪਾਓ। ਤੁਹਾਨੂੰ ਮਹਾਂਪੁਰਸ਼ ਨਾਮ ਜਪਣ ਲਈ ਕਹਿੰਦੇ ਨੇ, ਤੁਹਾਨੂੰ ਸੇਵਾ ਕਰਨ ਲਈ ਕਹਿੰਦੇ ਨੇ, ਸਿੱਧੇ ਰਾਹ ਤੇ ਤੁਰੋ। ਹੋਰ ਪਾਸੇ ਆਂਢ ਗੁਆਂਢ ਨੂੰ ਕੋਈ ਮਾੜਾ ਚੰਗਾ ਨਾ ਕਹੋ। ਜੇ ਅੱਜ ਬਾਬਾ ਜੀ ਦਾ ਜਨਮ ਦਿਹਾੜਾ ਮਨਾ ਰਹੇ, ਇੱਕ ਸਾਧੂ ਨੂੰ ਕਿਹਾ ਸੀ ਇੱਕ ਦਰ ਦਾ ਹੋ ਕੇ ਬਹਿ ਜਾ, ਦੁਨੀਆ ਤੇਰਾ ਦਰ ਪੂਜੇਗੀ। ਆਪਾਂ ਇੱਕ ਦਰ ਦੇ ਹੋ ਕੇ ਬਹਿ ਜਾਈਏ, ਕਿਤੇ ਮੰਗਣਾ ਨਹੀਂ ਪੈਣਾ। ਜੇ ਗੁਰੂ ਦੇ ਗਿਆਨ ਦਾ ਸੂਰਜ ਨਾ ਪ੍ਰਕਾਸ਼ ਹੋਵੇ, ਫਿਰ ਸਾਧ ਸੰਗਤ ਇਸ ਮਨ ਦੇ ਪਾਪ ਕਰਨ ਦਾ ਖਤਰਾ ਰਹਿੰਦਾ। ਆਪਾਂ ਕਈ ਵਾਰ ਇਹ katha ਵਿੱਚ ਸਾਂਝਾ ਕੀਤਾ, ਮਨ ਡੋਲੇ ਨਾ ਡੋਲੇ, ਲੱਖਾਂ ਤੇ ਨਾ ਡੋਲੇ, ਜਦੋਂ ਡੋਲਣ ਤੇ ਆਉਂਦਾ ਨਾ, ਕੱਖਾਂ ਤੇ ਵੀ ਡੋਲ ਜਾਂਦਾ। ਮੈਂ ਇਹਦੇ ਉੱਤੇ ਸੋਚ ਰਿਹਾ ਸੀ ਮਨ ਕੱਖਾਂ ਤੇ ਕਿਵੇਂ ਡੋਲ ਜਾਂਦਾ। ਮਨ ਡੋਲੇ ਨਾ ਡੋਲੇ, ਲੱਖਾਂ ਤੇ ਨਾ ਡੋਲੇ, ਡੋਲਣ ਤੇ ਆਉਂਦਾ ਤੇ ਕੱਖਾਂ ਤੇ ਡੋਲ ਜਾਂਦਾ। ਸਾਧ ਸੰਗਤ ਤੇ ਸੱਚਾਈ ਹੈ। ਇੱਕ ਬੰਦੇ ਨੇ ਆਪਣੀ ਹਵੇਲੀ ਚੋਂ ਗੱਡਾ ਜੋੜਿਆ, ਰੱਸੀ ਪੱਲੀ ਦਾਤਰੀ ਉੱਪਰ ਰੱਖੀ, ਪੱਠੇ ਵੱਢਣ ਗਿਆ। ਉਹ ਜਦੋਂ ਖੇਤਾਂ ਵਿੱਚੋਂ ਕੱਖ ਪੱਠੇ ਵੱਢਣ ਗਿਆ, ਹੈਰਾਨੀ ਦੀ ਹੱਦ ਨਾ ਰਹੀ। ਉਹਦਾ ਆਪਣਾ ਬਾਜਰਾ ਚਾਰ ਕਨਾਲਾਂ ਚਰੀ ਬਾਜਰਾ ਖੜ੍ਹਾ। ਜਦੋਂ ਆਪਣੇ ਖੇਤਾਂ ਕੋਲ ਪਹੁੰਚਿਆ, ਉਹਦੇ ਮਨ ਵਿੱਚ ਖਿਆਲ ਪਤਾ ਕੀ ਆਇਆ, ਆਲੇ ਦੁਆਲੇ ਕਿਹੜਾ ਕੋਈ ਵੇਖ ਰਿਹਾ, ਮਾੜਾ ਮਾੜਾ ਮੀਂਹ ਬਾਰਿਸ਼ ਪੈਂਦੀ ਹੈ, ਕਿਹੜਾ ਕਿਸੇ ਨੂੰ ਪਤਾ ਲੱਗਣਾ। ਉਹਨੇ ਆਪਣਾ ਚਾਰ ਕਨਾਲਾਂ ਬਾਜਰਾ ਚਰੀ ਛੱਡਿਆ, ਗੁਆਂਢੀ ਦਾ ਬਾਜਰਾ ਵੱਢ ਕੇ ਗੱਡੇ ਤੇ ਧਰ ਕੇ ਮੁੜ ਆਇਆ। ਜਦੋਂ ਮਨ ਡੋਲਣ ਤੇ ਆਉਂਦਾ, ਉਹ ਕੱਖਾਂ ਤੇ ਡੋਲ ਜਾਂਦਾ, ਦੂਜੇ ਘਰ ਦੇ ਪੱਠੇ ਵੱਢ ਲਿਆਉਂਦਾ ਖੇਤਾਂ ਵਿੱਚੋਂ। ਸਾਧ ਸੰਗਤ, ਇੰਨੀ ਕੁ ਚੀਜ਼ ਤੇ ਮਨ ਡੋਲ ਜਾਂਦਾ। ਇਹ ਪਾਤਸ਼ਾਹ ਨੇ ਕਿਹਾ, ਭਾਈ ਤੇਰੇ ਮਨ ਨੂੰ ਗਿਆਨ ਪਤਾ ਕਿੱਥੋਂ ਮਿਲਣਾ? ਗੁਰੂ ਕੋਲੋਂ। ਗਿਆਨ ਕਾ ਵੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ। ਜਦੋਂ ਗੁਰੂ ਦਾ ਗਿਆਨ ਮਿਲੇਗਾ, ਤੇਰਾ ਮਨ ਵੱਝ ਜਾਏਗਾ, ਗਿਆਨ ਤੋਂ ਬਗੈਰ ਤੇਰਾ ਮਨ ਨਹੀਂ ਟਿਕੇਗਾ। ਧੰਨ ਬਾਬਾ ਸ਼੍ਰੀ ਚੰਦ ਸਾਹਿਬ ਜੀ ਦੀ ਪਰਵਰਿਸ਼ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਬੇਬੇ ਨਾਨਕੀ ਜੀ ਨੇ ਕੀਤੀ। ਬੇਬੇ ਨਾਨਕੀ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਵੱਡੇ ਭੈਣ ਨੇ। ਇਤਿਹਾਸ ਕਹਿੰਦਾ ਬੇਬੇ ਨਾਨਕੀ ਦੇ ਕੋਈ ਔਲਾਦ ਨਹੀਂ ਹੋਈ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬੇਬੇ ਨਾਨਕੀ ਨੂੰ ਇੱਕ ਦਿਨ ਬਚਨ ਕਿਹਾ, ਕਹਿੰਦੇ ਬੇਬੇ ਦੁਨੀਆ ਇਹ ਨਾ ਕਵੇ ਕਿ ਗੁਰੂ ਨਾਨਕ ਸਾਹਿਬ ਲੋਕਾਂ ਨੂੰ ਦਾਤਾਂ ਵੰਡਦੇ ਰਹੇ, ਗੁਰੂ ਨਾਨਕ ਦੁਨੀਆ ਦਾ ਰੱਬ ਰਿਹਾ, ਲੋਕਾਂ ਨੂੰ ਦਾਤਾਂ ਵੰਡਦਾ ਰਿਹਾ, ਆਪਣੀ ਭੈਣ ਦਾ ਘਰ ਖਾਲੀ ਰਹਿ ਗਿਆ। ਕਹਿੰਦੇ ਬੇਬੇ ਜਾ ਜੋ ਤੇਰੇ ਚਿੱਤ ਵਿੱਚ ਹੈ ਮੰਗ ਲਿਆ, ਜੋ ਤੈਨੂੰ ਦੇ ਦੇਣਾ। ਬੇਬੇ ਜੋ ਤੇਰੇ ਚਿੱਤ ਵਿੱਚ ਹੈ ਮੰਗ, ਅੱਜ ਉਹ ਕੁਝ ਤੇਰੀ ਝੋਲੀ ਵਿੱਚ ਪਾਉਣਾ, ਲੋਕੀ ਇਹ ਨਾ ਕਹਿਣ ਗੁਰੂ ਨਾਨਕ ਲੋਕਾਂ ਨੂੰ ਦਾਤਾਂ ਵੰਡਦੇ ਰਹੇ, ਬੇਬੇ ਦਾ ਘਰ ਆਪਣੀ ਭੈਣ ਦਾ ਘਰ ਖਾਲੀ ਰਹਿ ਗਿਆ। ਬੇਬੇ ਮੰਗ ਕੀ ਚਾਹੀਦਾ? ਸਾਧ ਸੰਗਤ, ਇੱਕ ਵਿਅਕਤਾ ਔਰਤ ਦੀ ਇੱਕੋ ਹੀ ਇੱਛਾ ਹੁੰਦੀ ਹੈ, ਉਹਦੀ ਕੁੱਖ ਨੂੰ ਭਾਗ ਲੱਗੇ, ਉਹ ਵੀ ਬੱਚੇ ਨੂੰ ਜਨਮ ਦੇਵੇ ਤੇ ਮਾਂ ਬਣੇ। ਪਰ ਧੰਨ ਬੇਬੇ ਨਾਨਕੀ ਦਾ ਸਬਰ ਵੇਖੋ ਕਿੰਨਾ ਹੈ, ਬੇਬੇ ਨਾਨਕੀ ਦੇ ਮਨ ਦਾ ਸੰਤੋਖ ਵੇਖੋ ਕਿੰਨਾ ਹੈ। ਹੱਥ ਜੋੜ ਕੇ ਕਿਹਾ, ਗੁਰੂ ਨਾਨਕ ਸਾਹਿਬ ਮੈਂ ਕੁਝ ਨਹੀਂ ਮੰਗਣਾ, ਜਿਹਨੂੰ ਰੱਬ ਨੇ ਰੱਬ ਵਰਗਾ ਗੁਰੂ ਨਾਨਕ ਵਰਗਾ ਵੀਰ ਦੇ ਦਿੱਤਾ ਹੋਵੇ, ਉਹਨੂੰ ਕਿਸੇ ਦੁਨੀਆ ਦੇ ਹੋਰ ਪਦਾਰਥ ਦੀ ਲੋੜ ਨਹੀਂ। ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਬੋਲੇ, ਕਹਿੰਦੇ ਬੇਬੇ ਕਿਤੇ ਚਿੱਤ ਵਿੱਚ ਕੋਈ ਇੱਛਾ ਰਹਿ ਨਾ ਜਾਏ, ਮੰਗ ਕੀ ਚਾਹੀਦਾ? ਜੋ ਤੇਰੇ ਚਿੱਤ ਵਿੱਚ ਅੱਜ ਮੰਗ, ਤੂੰ ਜੋ ਮੰਗੇਂਗੀ ਉਹ ਤੇਰੀ ਝੋਲੀ 'ਚ ਪਾਉਣਾ। ਫਿਰ ਬੇਬੇ ਨਾਨਕੀ ਨੇ ਹੱਥ ਜੋੜ ਕੇ ਕਿਹਾ, ਮਹਾਰਾਜ ਜੋ ਮੈਂ ਮੰਗਾਂ ਅੱਜ ਦਿਓਗੇ?
ਹੇ ਗੁਰੂ ਨਾਨਕ ਸਾਹਿਬ, ਭਾਵੇਂ ਉਮਰ ਵਿੱਚ ਤੁਸੀਂ ਮੇਰੇ ਤੋਂ ਪੰਜ ਸਾਲ ਛੋਟੇ ਹੋ, ਪਰ ਤੁਸੀਂ ਨਿਰੰਕਾਰ ਰੱਬ ਦਾ ਰੂਪ ਹੋ, ਮੇਰੇ ਵਾਸਤੇ ਮੇਰਾ ਵੀਰ ਰੱਬ ਹੈ। ਸਾਧ ਸੰਗਤ, ਜੇ ਕਿਸੇ ਨੇ ਸਭ ਤੋਂ ਪਹਿਲਾਂ ਗੁਰੂ ਨਾਨਕ ਨੂੰ ਪਛਾਣਿਆ, ਬੇਬੇ ਨਾਨਕੀ ਨੇ ਪਛਾਣਿਆ। ਮੇਰੇ ਵਾਸਤੇ ਤੁਸੀਂ ਰੱਬ ਹੋ। ਹੇ ਗੁਰੂ ਨਾਨਕ ਸਾਹਿਬ, ਜੇ ਖੁਸ਼ ਹੋ ਫਿਰ ਜੋ ਤੁਸੀਂ ਕਹਿੰਦੇ ਹੋ, ਜੋ ਮੰਗਣਾ ਮੰਗ, ਜੋ ਅੱਜ ਮੈਂ ਮੰਗਾਂ ਤੁਸੀਂ ਦਿਓਗੇ। ਗੁਰੂ ਨਾਨਕ ਸਾਹਿਬ ਮਹਾਰਾਜ ਬੋਲੇ, ਕਹਿਣਗੇ ਬੇਬੇ ਜੋ ਚਿੱਤ ਵਿੱਚ ਇੱਛਾ ਮੰਗ। ਤੇ ਬੇਬੇ ਨਾਨਕੀ ਨੇ ਪਤਾ ਕੀ ਮੰਗਿਆ? ਹੱਥ ਜੋੜ ਕੇ ਕਹਿੰਦੇ, ਹੇ ਗੁਰੂ ਨਾਨਕ ਸਾਹਿਬ, ਜਦੋਂ ਮੈਂ ਤੁਹਾਨੂੰ ਚੇਤੇ ਕਰਾਂ ਬਸ ਦਰਸ਼ਨ ਦੇ ਦਿਆ ਕਰੋ, ਹੋਰ ਕੁਝ ਨਹੀਂ ਚਾਹੀਦਾ। ਜਦੋਂ ਮੈਂ ਤੁਹਾਨੂੰ ਚੇਤੇ ਕਰਾਂ ਬਸ ਦਰਸ਼ਨ ਦੇ ਦਿਆ ਕਰੋ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਬੋਲੇ, ਕਹਿੰਦੇ ਬੇਬੇ ਚੇਤੇ ਤਾਂ ਮੈਨੂੰ ਕੋਈ ਵੀ ਕਰੇ, ਉਹਨੂੰ ਦਰਸ਼ਨ ਮੈਨੂੰ ਦੇਣੇ ਪੈਣਗੇ। ਜਾ ਬੇਬੇ ਤੈਨੂੰ ਚੇਤੇ ਕਰਨ ਦੀ ਲੋੜ ਨਹੀਂ, ਤੇਰੇ ਚਿੱਤ ਵਿੱਚ ਫੁਰਨਾ ਵੀ ਆਏਗਾ, ਗੁਰੂ ਨਾਨਕ ਦਰਸ਼ਨ ਦੇਣਗੇ। ਬੇਬੇ ਨਾਨਕੀ ਦੇ ਮਨ 'ਚ ਫੁਰਨਾ ਵੀ ਆਵੇ ਨਾ, ਗੁਰੂ ਨਾਨਕ ਸਾਹਿਬ ਮਹਾਰਾਜ ਉਸੇ ਵਕਤ ਦਰਸ਼ਨ ਦਿੰਦੇ ਸੀ। ਕਦੇ ਤਵੇ ਉੱਤੇ ਫੁਲਕਾ ਫੁੱਲ ਗਿਆ, ਰੋਟੀ ਬਣਾਉਂਦਿਆਂ ਜਦੋਂ ਪ੍ਰਸ਼ਾਦਾ ਫੁੱਲਿਆ, ਚਿੱਤ ਵਿੱਚ ਆਇਆ ਕਿਤੇ ਮੇਰਾ ਵੀਰ ਨਾਨਕ ਆ ਜਾਏ ਤੇ ਇਹ ਪ੍ਰਸ਼ਾਦਾ ਉਹਨੂੰ ਛਕਾਵਾਂ, ਅਜੇ ਫੁਰਨਾ ਹੀ ਆਇਆ। ਇੰਨੇ ਨੂੰ ਦਰਵਾਜ਼ਾ ਖੜਕਾ ਕੇ ਗੁਰੂ ਨਾਨਕ ਸਾਹਿਬ ਬੋਲਦੇ ਨੇ, ਬੇਬੇ ਭੁੱਖ ਲੱਗੀ ਹੈ, ਪ੍ਰਸ਼ਾਦਾ ਛਕਾਓ। ਚਿੱਤ ਵਿੱਚ ਫੁਰਨਾ ਵੀ ਆਇਆ, ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਦਰਸ਼ਨ ਦੇਣੇ ਪਏ। ਫਿਰ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਬਚਨ ਕਹੇ, ਕਹਿੰਦੇ ਬੇਬੇ ਹਰ ਇਸਤਰੀ ਦੇ ਮਨ ਦਾ ਇਹ ਸੁਪਨਾ ਹੁੰਦਾ ਹੈ, ਹਰ ਇਸਤਰੀ ਦੇ ਮਨ ਦਾ ਇਹ ਵਿਚਾਰ ਫੁਰਨਾ ਹੁੰਦਾ ਹੈ, ਵਿਆਹ ਤੋਂ ਬਾਅਦ ਉਹ ਮਾਂ ਬਣੇ। ਤੂੰ ਦੁਨਿਆਵੀ ਦਾਤ ਪੁੱਤਰ ਦੀ ਦਾਤ ਨਹੀਂ ਮੰਗੀ। ਦੁਨੀਆ ਦੀਆਂ ਔਰਤਾਂ ਮਾਵਾਂ ਬਣਦੀਆਂ ਨੇ, ਪੁੱਤਾਂ ਧੀਆਂ ਨੂੰ ਜਨਮ ਦਿੰਦੀਆਂ ਨੇ। ਕਿਸੇ ਦਾ ਪੁੱਤ ਵੀਹ ਸਾਲ, ਪੰਜਾਹ ਸਾਲ, ਸੌ ਸਾਲ ਜਿਉਂਦਾ ਹੈ, ਕਿਸੇ ਦਾ ਪੁੱਤ ਅੱਸੀ, ਨੱਬੇ, ਸੌ ਸਾਲ ਤੱਕ ਉਮਰ ਬਤੀਤ ਕਰਦਾ ਹੈ। ਕਹਿੰਦੇ ਬੇਬੇ ਜਾਂ ਅੱਜ ਤੋਂ ਬਾਅਦ ਤੇਰੀ ਤੇਰੀ ਝੋਲੀ ਵਿੱਚ ਆਪਣਾ ਪੁੱਤਰ ਬਾਬਾ ਸ਼੍ਰੀ ਚੰਦ ਪਾਇਆ, ਤੇਰਾ ਪੁੱਤ ਇਸ ਧਰਤੀ ਤੇ ਨਾਮ ਸਦੀਆਂ ਤੱਕ ਇਸ ਧਰਤੀ ਤੇ ਨਾਮ ਰਹੇ। ਸਾਧ ਸੰਗਤ, ਅੱਜ ਆਪਾਂ ਨੂੰ ਆਪਣੇ ਦਾਦੇ ਦਾ ਪੜਦਾਦੇ ਦਾ ਨਾਮ ਯਾਦ ਹੋਣਾ, ਉਹ ਤੋਂ ਪਿੱਛੇ ਕਿਸੇ ਦਾ ਨਾਮ ਯਾਦ ਨਹੀਂ। ਸਦੀਆਂ ਲੰਘ ਗਈਆਂ, ਅੱਜ ਤੱਕ ਬੇਬੇ ਨਾਨਕੀ ਨੂੰ ਪੂਜਿਆ ਜਾਂਦਾ ਹੈ। ਸਦੀਆਂ ਲੰਘ ਗਈਆਂ, ਧੰਨ ਬਾਬਾ ਸ਼੍ਰੀ ਚੰਦ ਸਾਹਿਬ ਨੂੰ ਪੂਜਿਆ ਜਾਂਦਾ ਹੈ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਬਚਨ ਕਹੇ, ਕਹਿੰਦੇ ਬੇਬੇ ਤੇਰੀ ਝੋਲੀ ਵਿੱਚ ਸ਼੍ਰੀ ਚੰਦ ਪਾਇਆ, ਅੱਜ ਤੋਂ ਬਾਅਦ ਸ਼੍ਰੀ ਚੰਦ ਤੇਰਾ ਪੁੱਤਰ ਹੋਇਆ, ਇਹਨੂੰ ਪਾਲਣ ਦੀ ਜ਼ਿੰਮੇਵਾਰੀ ਤੈਨੂੰ ਦਿੱਤੀ। ਸੁਲਤਾਨਪੁਰ ਲੋਧੀ ਦੀ ਧਰਤੀ, ਸੱਤ ਅੱਠ ਸਾਲ ਦੀ ਉਮਰ ਠਹਿਰੀ।
ਤਾਂ ਧੰਨ ਬਾਬਾ ਸ਼੍ਰੀ ਚੰਦ ਸਾਹਿਬ ਦੇ ਜਨਮ ਤੋਂ ਕੇਸ ਦੀਆਂ ਜਟਾਵਾਂ ਹੋ ਗਈਆਂ। ਬੇਬੇ ਨਾਨਕੀ ਨੇ ਪੁੱਛਿਆ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ, ਮਹਾਰਾਜ ਇਹਦੇ ਕੇਸ ਸਿੱਧੇ ਨਹੀਂ ਹੈ। ਤਾਂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਹੱਸ ਪਏ, ਕਹਿੰਦੇ ਕੇਸ ਸਿੱਧੇ ਨਹੀਂ, ਇਹ ਕਈ ਜਨਮਾਂ ਦਾ ਸਿੱਧ ਹੈ, ਇਹ ਕਈ ਜਨਮਾਂ ਦਾ ਸਿੱਧ ਪੁਰਸ਼ ਹੈ, ਇਹਨੂੰ ਕੇਸ ਸਿੱਧਿਆਂ ਦੀ ਲੋੜ ਨਹੀਂ, ਇਹਦੇ ਕੇਸ ਇਸੇ ਤਰ੍ਹਾਂ ਰਹਿਣਗੇ, ਵਕਤ ਆਏਗਾ ਇਹਦੇ ਕੇਸਾਂ ਦੇ ਨਾਮ ਉੱਤੇ ਵੀ ਇੱਕ ਪੰਥ ਚੱਲੇਗਾ। ਸਾਧ ਸੰਗਤ, ਅੱਜ ਜਟਾ ਧਾਰੀ ਉਦਾਸੀ ਸਾਧੂਆਂ ਦਾ ਉਹ ਪੰਥ ਜਿਹੜਾ ਅੱਜ ਤੱਕ ਚੱਲਦਾ। ਸੱਤ ਸਾਲ ਦੀ ਉਮਰ ਵਿੱਚ ਬਖਸ਼ਿਸ਼ਾਂ ਉਜਾਗਰ ਹੋਣ ਲੱਗ ਪਈਆਂ। ਵਿਹੜੇ ਵਿੱਚ ਸੱਤ ਸਾਲ ਦੀ ਉਮਰ ਵਿੱਚ ਬੈਠੇ ਨੇ, ਬੇਬੇ ਨਾਨਕੀ ਨੇ ਜਟਾਵਾਂ ਨੂੰ ਤੇਲ ਲਾਇਆ, ਪਾਣੀ ਨਾਲ ਜਲ ਨਾਲ ਧੋ ਕੇ ਹਰੀਆਂ ਕੀਤੀਆਂ, ਸੁਕਾ ਰਹੇ ਨੇ। ਇੰਨੇ ਨੂੰ ਦਰਵਾਜ਼ੇ ਉੱਤੇ ਆ ਕੇ ਇੱਕ ਸਾਧੂ ਨੇ ਅਲਖ ਜਗਾਈ, ਉੱਚੀ ਆਵਾਜ਼ ਵਿੱਚ ਕਿਹਾ, ਅਲਖ ਨਿਰੰਜਨ, ਕੋਈ ਚੀਜ਼ ਖਾਣ ਵਾਸਤੇ, ਕੋਈ ਚੀਜ਼ ਭੋਗਣ ਵਾਸਤੇ ਵਸਤੂ ਦਾਨ ਕਰੋ। ਜਦੋਂ ਉਹ ਮੰਗਣ ਵਾਲੇ ਦੀ, ਸਾਧੂ ਦੀ, ਭਿਖਾਰੀ ਦੀ ਆਵਾਜ਼ ਆਈ ਨਾ ਮੰਗਣ ਵਾਲੇ ਦੀ, ਬੇਬੇ ਨਾਨਕੀ ਨੇ ਆਪਣੀ ਭਰਜਾਈ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਮਹਿਲ ਬਾਬਾ ਸ਼੍ਰੀ ਚੰਦ ਸਾਹਿਬ ਦੀ ਧੰਨ ਜਨਨੀ ਮਾਂ ਮਾਤਾ ਸੁਲੱਖਣੀ ਨੂੰ ਕਿਹਾ, ਕਹਿੰਦੀ ਭਰਜਾਈ ਵੇਖੀ ਬਾਹਰ ਕੋਈ ਮੰਗਣ ਵਾਲਾ ਆਇਆ, ਬਾਹਰ ਕੋਈ ਸਾਧੂ ਆਇਆ, ਉਹਨੂੰ ਭਿੱਖਿਆ ਪਾ ਦਿਓ। ਕਿਉਂਕਿ ਬਾਬਾ ਸ਼੍ਰੀ ਚੰਦ ਸਾਹਿਬ ਦੀਆਂ ਜਟਾਵਾਂ ਨੂੰ ਤੇਲ ਲਾ ਰਹੇ ਨੇ ਬੇਬੇ ਨਾਨਕੀ। ਤੇਲ ਲਾਉਂਦਿਆਂ ਸੁਕਾਉਂਦਿਆਂ ਆਵਾਜ਼ ਦੇ ਕੇ ਕਿਹਾ, ਭਰਜਾਈ ਵੇਖੀ ਬਾਹਰ ਦਰਵਾਜ਼ੇ ਤੇ ਕੋਈ ਸਾਧੂ ਆਇਆ, ਉਹਨੂੰ ਭਿਕਸ਼ਾ ਪਾ ਦਿਓ। ਵਿਹੜੇ ਵਿੱਚ ਇੱਕ ਮੰਜਾ ਡਿਆ, ਉਹਦੇ ਉੱਤੇ ਚਾਦਰ ਵਿਛੀ ਹੈ, ਉਸ ਚਾਦਰ ਉੱਤੇ ਮੱਕੀ ਦੇ ਦਾਣੇ ਸੁੱਕ ਰਹੇ ਨੇ। ਤੁਹਾਨੂੰ ਪਤਾ ਹੈ ਪਹਿਲਾਂ ਜਦੋਂ ਵੀ ਕੋਈ ਦਾਣੇ ਪਿਸਾਉਂਦਾ ਸੀ ਧੋ ਕੇ ਸੁਕਾਉਂਦੇ ਸੀ। ਉਹ ਮੱਕੀ ਦੇ ਦਾਣਿਆਂ ਨੂੰ ਧੁੱਪ ਲਵਾਈ ਜਾ ਰਹੀ ਹੈ। ਵਿਹੜੇ ਵਿੱਚ ਚਾਦਰ ਵਿਛੀ, ਮੰਜਾ ਡਿਆ ਹੋਇਆ, ਉਹਦੇ ਉੱਤੇ ਮਕਈ ਦੇ ਦਾਣੇ ਸੁੱਕ ਰਹੇ ਨੇ। ਮਾਂ ਬੇਬੇ ਨਾਨਕੀ ਦੀ ਗੋਦ ਵਿੱਚੋਂ ਕੇਸਾਂ ਨੂੰ ਜਟਾਵਾਂ ਨੂੰ ਤੇਲ ਲਵਾਉਂਦਿਆਂ ਲਵਾਉਂਦਿਆਂ ਬਾਬਾ ਸ਼੍ਰੀ ਚੰਦ ਸਾਹਿਬ ਉੱਠ ਖੜੇ, ਕਹਿੰਦੇ ਜਿਹੜਾ ਸਾਧੂ ਆਇਆ ਉਹਨੂੰ ਦਾਨ ਮੈਂ ਪਾਉਣਾ। ਜਦੋਂ ਦਾਨ ਪਾਉਣ ਦੀ ਗੱਲ ਹੋਈ, ਇਹ ਤੋਂ ਪਹਿਲਾਂ ਕਿ ਮਾਤਾ ਸੁਲੱਖਣੀ ਕੁਝ ਦਾਨ ਪਾਤਰ ਲੈ ਕੇ ਜਾਣ, ਬਾਬਾ ਸ਼੍ਰੀ ਚੰਦ ਸਾਹਿਬ ਨੇ ਦਾਣਿਆਂ ਦਾ ਬੁੱਕ ਭਰਿਆ, ਕਾਹਲੀ ਨਾਲ ਭੱਜ ਕੇ, ਸੱਤ ਕੁ ਸਾਲ ਦੀ ਉਮਰ ਹੈ, ਦਰਵਾਜ਼ੇ ਵਿੱਚ ਜਾ ਖਲੋਤੇ। ਜਾ ਕੇ ਉਹ ਸਾਧੂ ਭਿਖਾਰੀ ਨੂੰ ਪਤਾ ਕੀ ਬੋਲੇ? ਕਹਿੰਦੇ ਤੂੰ ਸਾਧੂ ਹੈ?
ਉਹਨੇ ਕਿਹਾ, ਹਾਂ, ਮੈਂ ਮੰਗਣ ਵਾਲਾ ਸਾਧ ਹਾਂ। ਤੇ ਬਾਬਾ ਸ਼੍ਰੀ ਚੰਦ ਸਾਹਿਬ ਨੇ ਬਚਨ ਕਿਹਾ, ਜਿਹੜਾ ਸਾਧ ਹੋਵੇ ਉਹਨੂੰ ਦਰ ਦਰ ਤੇ ਮੰਗਣਾ ਨਹੀਂ ਪੈਂਦਾ। ਜਿਹੜਾ ਸਾਧ ਹੋਵੇ ਉਹਨੂੰ ਦਰ ਦਰ ਤੇ ਮੰਗਣਾ ਨਹੀਂ ਪੈਂਦਾ। ਜਿਹੜਾ ਰੱਬ ਦਾ ਸਾਧ ਹੋਵੇ ਉਹ ਰੱਬ ਤੋਂ ਸਿਵਾਏ ਕਿਸੇ ਅੱਗੇ ਝੋਲੀ ਨਹੀਂ ਅੜਦਾ। ਸਾਧ ਸੰਗਤ, ਬਾਬਾ ਸ਼੍ਰੀ ਚੰਦ ਸਾਹਿਬ ਦੀ ਬਚਪਨ ਦੀ ਉਮਰ, ਜ਼ਬਾਨ ਤੋਂ ਇੰਨੇ ਬਚਨ ਸੁਣ ਕੇ ਉਹ ਸਾਧੂ ਸਿਰ ਤੋਂ ਪੈਰਾਂ ਤੱਕ ਹਿੱਲ ਗਿਆ। ਕਹਿਣ ਲੱਗੇ, ਜਿਹਦੇ ਹੱਥ ਰੱਬ ਅੱਗੇ ਅੱਡੇ ਹੋਣ ਉਹਨੂੰ ਜੱਗ ਕੋਲੋਂ ਮੰਗਣਾ ਨਹੀਂ ਪੈਂਦਾ। ਆਹ ਲੈ ਤੇਰੀ ਝੋਲੀ ਵਿੱਚ ਦਾਣੇ ਪਾਏ, ਅੱਜ ਤੋਂ ਬਾਅਦ ਸਬਰ ਤੇ ਸੰਤੋਖ ਵਿੱਚ ਰਹੀਂ, ਦਰ ਦਰ ਤੇ ਮੰਗਣਾ ਛੱਡ ਦੇ, ਤੇਰੀ ਝੋਲੀ ਵਿੱਚ ਦਾਣੇ ਪਾਏ ਹੀਰੇ ਮੋਤੀ ਬਣ ਜਾਣਗੇ। ਵਕਤ ਆਏਗਾ ਦੁਨੀਆ ਤੇਰੇ ਕੋਲੋਂ ਮੰਗਿਆ ਕਰੇਗੀ, ਪਰ ਦਰ ਦਰ ਤੇ ਮੰਗਣਾ ਛੱਡ ਦੇ। ਸਾਧ ਸੰਗਤ, ਉਸ ਸਾਧੂ ਨੇ ਚਰਨਾਂ ਵਿੱਚ ਮੱਥਾ ਟੇਕਿਆ। ਇੰਨੀ ਛੋਟੀ ਉਮਰ ਤੇ ਇੰਨਾ ਵੱਡਾ ਗਿਆਨ। ਬਾਬਾ ਸ਼੍ਰੀ ਚੰਦ ਸਾਹਿਬ ਨੇ ਇੱਕ ਸਾਧੂ ਨੂੰ ਇੰਨੀ ਛੋਟੀ ਉਮਰ ਵਿੱਚ ਕਿਹਾ, ਦਰ ਦਰ ਤੇ ਮੰਗਣਾ ਛੱਡ ਦੇ, ਇੱਕ ਦਰ ਤੇ ਹੋ ਕੇ ਬਹਿ ਜਾ, ਵਕਤ ਆਏਗਾ ਦੁਨੀਆ ਤੇਰੇ ਦਰ ਤੋਂ ਮੰਗਿਆ ਕਰੇਗੀ। ਸਾਧ ਸੰਗਤ, ਬਾਅਦ ਵਿੱਚ ਉਹ ਸਾਧ ਨੇ ਪਰਤ ਕੇ ਕਿਸੇ ਦੇ ਦਰ ਉੱਤੇ ਅਲਖ ਨਹੀਂ ਜਗਾਈ ਜਾ ਕੇ। ਇਹ ਆਪਾਂ ਅੱਜ ਬਾਬਾ ਜੀ ਦਾ ਦਿਨ ਮਨਾ ਰਹੇ ਹਾਂ, ਕੁਝ ਸਿੱਖਣ ਦੀ ਲੋੜ ਹੈ। ਜੇ ਅਸੀਂ ਦਰ ਦਰ ਉੱਤੇ ਜਾ ਕੇ ਝੋਲੀ ਅੱਡਣੀ ਹੈ, ਫਿਰ ਅਸੀਂ ਦਿਨ ਨਹੀਂ ਮਨਾਇਆ ਉਹਨਾਂ ਦਾ, ਫਿਰ ਉਹਨਾਂ ਦਾ ਪ੍ਰਕਾਸ਼ ਸਾਡੇ ਜੀਵਨ 'ਚ ਨਹੀਂ ਹੋਇਆ। ਬਾਬਾ ਸ਼੍ਰੀ ਚੰਦ ਸਾਹਿਬ ਦਾ ਪ੍ਰਕਾਸ਼ ਦਾ ਅਰਥ ਹੈ ਉਹਨਾਂ ਦੇ ਗਿਆਨ ਦਾ ਪ੍ਰਕਾਸ਼ ਸਾਡੇ ਮਨ 'ਚ। ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਇੱਕ ਉੱਤੇ ਵਿਸ਼ਵਾਸ ਰੱਖ ਕੇ ਮੰਗੋ। ਜੇ ਦਰ ਦਰ ਉੱਤੇ ਆਪਣੀ ਝੋਲੀ ਫੈਲਾਉਣੀ ਹੈ, ਸਾਧ ਸੰਗਤ, ਪਦਾਰਥ ਤਾਂ ਮਿਲ ਜਾਣਗੇ, ਚੀਜ਼ਾਂ ਤਾਂ ਮਿਲ ਜਾਣਗੀਆਂ, ਪਰ ਚੇਤੇ ਰੱਖਿਓ ਰੱਬ ਤੋਂ ਆਪਾਂ ਕੋਸਾਂ ਦੂਰ ਹੋ ਜਾਂਗੇ। ਉਹਦੀਆਂ ਦਿੱਤੀਆਂ ਦਾਤਾਂ ਫਿਰ ਕੌੜੀਆਂ ਹੋ ਜਾਂਦੀਆਂ ਨੇ ਜੇ ਦਾਤੇ ਨੂੰ ਵਿਸਰ ਜਾਈਏ। ਲੋਕ ਇੱਕ ਦਰ ਤੇ ਇੱਕ ਅਰਦਾਸ ਕਰਾਉਂਦੇ ਨੇ, ਦੂਜੇ ਥਾਂ ਤੇ ਦੂਜੀ ਕਰਾਉਂਦੇ ਨੇ, ਜਿੱਥੇ ਕੋਈ ਦੱਸਦਾ ਉੱਧਰ ਨੂੰ ਤੁਰ ਪੈਂਦੇ ਨੇ। ਇੱਕ ਦਰ ਦਾ ਹੋਣਾ ਪੈਂਦਾ। ਸਾਧ ਸੰਗਤ, ਜਿੱਦਣ ਇੱਕ ਤੇ ਵਿਸ਼ਵਾਸ ਰੱਖੋਗੇ ਉਦਣ ਗੁਰੂ ਨੇ ਲਿਖ ਕੇ ਦਿੱਤਾ ਹੈ, ਥਿਰ ਘਰ ਵੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰੱਖੀ ਕਰਤਾਰੇ। ਤੂੰ ਜਨ ਬਣ ਕੇ ਅਰਦਾਸ ਕਰ, ਉਹ ਤੇਰੀ ਪੈਜ ਰੱਖੇਗਾ, ਵਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਅੱਜ ਆਪਾਂ ਪ੍ਰਕਾਸ਼ ਪੁਰਬ ਮਨਾ ਰਹੇ ਹਾਂ, ਮਨ ਵਿੱਚ ਪੱਕਾ ਧਾਰ ਕੇ ਜਾਇਓ ਵੀ ਥਾਂ ਥਾਂ ਤੇ ਨਹੀਂ ਮੰਗਣਾ ਆਪਾਂ।
ਹੋਰ ਵਹਿਮਾਂ ਭਰਮਾਂ 'ਚ ਨਹੀਂ ਪੈਣਾ। ਅੱਜ ਲੋਕਾਂ ਦੇ ਵਹਿਮ ਭਰਮ ਇੰਨੇ ਵੱਧ ਗਏ ਨੇ ਸਾਧ ਸੰਗਤ, ਉਹ ਵਹਿਮਾਂ ਭਰਮਾਂ ਕਰਕੇ ਦੁਨੀਆ ਥਾਂ ਥਾਂ ਤੇ ਭਟਕਦੀ ਹੈ। ਮਹਾਂਪੁਰਸ਼ਾਂ ਦੇ ਤਪ ਸਥਾਨ ਤੇ ਬੈਠੇ ਹੋ, ਤੁਹਾਨੂੰ ਗੁਰੂ ਸਾਹਿਬ ਤੋਂ ਆਵਾਜ਼ ਆਏਗੀ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਜੇ ਸੁੱਖ ਲੈਣਾ ਫਿਰ ਸਿਮਰਨ ਕਰਨਾ ਪੈਂਦਾ। ਜੇ ਸੁੱਖ ਲੈਣਾ ਰੱਬ ਦੇ ਨਾਮ ਦਾ ਸਿਮਰਨ ਕਰਨਾ ਪੈਂਦਾ। ਬਹੁਤੇ ਲੋਕ ਨੇ ਜਿਹੜੇ ਕਹਿੰਦੇ ਜੀ ਅਸੀਂ ਨਾਮਦਾਨ ਲਿਆ ਹੋਇਆ, ਅਸੀਂ ਫਲਾਨੇ ਥਾਂ ਤੋਂ ਨਾਮ ਲਿਆ। ਨਾਮ ਲੈਣ ਨਾਲ ਕੀ ਹੁੰਦਾ ਜੇ ਜਪੋਗੇ ਨਹੀਂ ਤੁਸੀਂ? ਦਵਾਈ ਲੈਣ ਨਾਲ ਰੋਗ ਨਹੀਂ ਹਟਦਾ ਜਿੰਨੀ ਦੇਰ ਦਵਾਈ ਖਾਓ ਨਾ। ਨਾਮ ਦਾਨ ਲੈਣ ਨਾਲ ਨਹੀਂ ਕੁਝ ਹੋਏਗਾ ਜਿੰਨੀ ਦੇਰ ਨਾਮ ਦਾਨ ਜਪੋਗੇ ਨਹੀਂ। ਜੇ ਨਾਮ ਜਪਾਂਗੇ ਫਿਰ ਸੁੱਖ ਹੋਏਗਾ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਹਿ ਮਿਟਾਵੋ। ਆਪਣੇ ਘਰ ਵਿੱਚ ਨਾਮ ਜਪਣਾ ਸ਼ੁਰੂ ਕਰੋ, ਫਿਰ ਆਪਾਂ ਪ੍ਰਕਾਸ਼ ਪੁਰਬ ਮਨਾਇਆ। ਇੱਕ ਤੁਹਾਨੂੰ ਬੇਨਤੀ ਹੈ, ਇਹ ਗੁਰੂ ਦਾ ਦਿੱਤਾ ਹੋਮਵਰਕ ਹੈ। ਜਿਹਨੇ ਜਿਹਨੇ ਨਾਮ ਲਿਆ, ਰੱਬ ਦੇ ਅਨੇਕਾਂ ਨਾਮ ਨੇ, ਕੋਈ ਨਾਮ ਮਾੜਾ ਨਹੀਂ ਹੈ। ਕੋਈ ਕਹਿੰਦਾ ਜੀ ਪਹਿਲਾਂ ਉੱਥੋਂ ਨਾਮ ਲਿਆ ਸੀ, ਹੁਣ ਉੱਥੋਂ ਨਾਮ ਲਿਆ, ਹੁਣ ਉੱਥੋਂ ਨਾਮ ਲਿਆ। ਇਹ ਨਾਮ ਬਹੁਤੀ ਵਾਰ ਲੈਣ ਦੀ ਲੋੜ ਨਹੀਂ ਪੈਂਦੀ। ਰੱਬ ਦਾ ਨਾਮ ਦਾਨ ਲੈ ਲਿਆ, ਹੁਣ ਉਹਨੂੰ ਜਪਣ ਦੀ ਲੋੜ ਹੈ। ਉਹਨੂੰ ਹਰ ਰੋਜ਼ ਸਵੇਰੇ ਜਦੋਂ ਤੁਹਾਡੀ ਨੀਂਦ ਵਿੱਚੋਂ ਜਾਗ ਖੁੱਲੇ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ ਨਾਮ ਧਿਆਵੈ। ਜਦੋਂ ਨੀਂਦ ਵਿੱਚੋਂ ਜਾਗ ਖੁੱਲੇ, ਆਪਣੇ ਮੰਜੇ ਉੱਤੇ ਬੈੱਡ ਉੱਤੇ ਬਹਿ ਕੇ ਪੰਜ ਚਾਰ ਮਿੰਟ ਜ਼ਰੂਰ ਜਪਿਆ ਕਰੋ, ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਦਿੱਤਾ ਹੋਇਆ ਨਾਮ ਰੋਜ਼ ਜਪੋ, ਇਹ ਰੱਬ ਦੇ ਨਾਮ ਨਾਲ ਸੁੱਖ ਮਿਲਦਾ। ਜੇ ਜਪਣ ਲੱਗ ਜਾਓਗੇ ਸੁੱਖ ਆਉਣੇ ਸ਼ੁਰੂ ਹੋ ਜਾਣਗੇ। ਤੁਹਾਡੀ ਜ਼ਿੰਦਗੀ ਦਾ ਤਜਰਬਾ ਰਹਿਣਾ। ਇੱਕ ਚਮਚਾ ਦਹੀਂ ਦਾ ਚਾਰ ਕਿਲੋ ਦੁੱਧ 'ਚ ਪਾ ਦਿਓ, ਦੁੱਧ ਦਹੀਂ ਬਣ ਜਾਂਦਾ। ਚਾਰ ਮਿੰਟ ਵੀ ਜਪਣ ਲੱਗ ਜਾਓ, ਤੁਹਾਡੇ ਘਰ ਵਿੱਚ ਜਾਗ ਲੱਗ ਜਾਣਾ। ਫਿਰ ਤਾਂ ਸਮਝੋ ਆਪਾਂ ਦਿਨ ਮਨਾਇਆ। ਤੇ ਜੇ ਸਾਧ ਸੰਗਤ ਇਹ ਨਾਮ ਨਹੀਂ ਜਪਣਾ, ਫਿਰ ਜਿੱਥੇ ਭਟਕੋਗੇ ਕੁਝ ਨਹੀਂ ਮਿਲੇਗਾ। ਦਰਖਤ ਨਾਲ ਜਿੰਨੀ ਦੇਰ ਪੱਤਾ ਜੁੜਿਆ, ਹਵਾਵਾਂ ਵਗਦੀਆਂ ਰਹਿਣ, ਉਹ ਪੱਤਾ ਹਰਾ ਰਹਿੰਦਾ, ਆਕਸੀਜਨ ਦਿੰਦਾ, ਕਲੋਰੋਫਿਲ ਰਹਿੰਦੀ ਹੈ। ਉਹ ਪੱਤਾ ਆਕਾਸ਼ ਵਿੱਚ ਝੂਲਦਾ, ਟਾਹਣੀ ਨਾਲ ਲੱਗਿਆ ਹੋਇਆ, ਜਦੋਂ ਟੁੱਟ ਜਾਏ ਫਿਰ ਉਹ ਗੰਦਗੀ ਵਿੱਚ ਜਾਂਦਾ, ਸੁੱਕ ਵੀ ਜਾਂਦਾ ਤੇ ਸੜ ਵੀ ਜਾਂਦਾ। ਇਸ ਲਈ ਰੱਬ ਦੇ ਨਾਮ ਨਾਲ, ਮੂਲ ਨਾਲ, ਗੁਰੂ ਨਾਲ ਜੁੜੇ ਰਹੋ, ਫਿਰ ਤਾਂ ਇੱਥੇ ਆਉਣ ਦਾ ਫਾਇਦਾ ਹੈ। ਤੇ ਸਾਧ ਸੰਗਤ ਜੇ ਇੱਥੋਂ ਨਿਕਲ ਕੇ ਫਿਰ ਕਿਤੇ ਪੁੱਛਣ ਜਾਣਾ, ਫਿਰ ਉਹਦਾ ਕੋਈ ਫਾਇਦਾ ਨਹੀਂ।
ਸਤਿਗੁਰੂ ਕਿਰਪਾ ਬਖਸ਼ਿਸ਼ ਕਰਨ, ਨਾਮ ਨਾਲ ਜੁੜੋ, ਬਾਣੀ ਨਾਲ ਜੁੜੋ, ਫਿਰ ਇਹ ਪ੍ਰਕਾਸ਼ ਪੁਰਬ ਮਨਾਏ ਸਫਲ ਨੇ। ਰਿਸ਼ਤਿਆਂ ਦਾ ਸਤਿਕਾਰ ਜ਼ਰੂਰ ਕਰੋ, ਇਹ ਤੁਹਾਨੂੰ ਬੇਨਤੀ ਹੈ। ਮੈਂ ਹਰ ਸਮਾਗਮ 'ਚ ਹੁਣ ਬੇਨਤੀ ਕਰਦਾ, ਰਿਸ਼ਤਿਆਂ ਦਾ ਸਤਿਕਾਰ ਕਰੋ, ਘਰ ਸਵਰਗ ਬਣ ਜਾਣ। ਆਪਣੇ ਸੱਸ ਸਹੁਰੇ ਦਾ ਸਤਿਕਾਰ ਕਰਿਆ ਕਰੋ ਘਰ 'ਚ, ਸੱਸ ਸਹੁਰੇ ਦਾ ਸਤਿਕਾਰ ਕਰੋ, ਕੱਪੜੇ ਧੋ ਕੇ ਦਿਓ, ਭੋਜਨ ਪ੍ਰਸ਼ਾਦਾ ਪਕਾ ਕੇ ਦਿਓ, ਇੱਜ਼ਤ ਸਤਿਕਾਰ ਕਰੋ, ਘਰ ਸਵਰਗ ਬਣ ਜਾਣਾ। ਤੇ ਸੱਸ ਸਹੁਰੇ ਨੂੰ ਵੀ ਬੇਨਤੀ ਹੈ, ਜਿਹੜੇ ਤੁਹਾਡੇ ਬਜ਼ੁਰਗ ਬੈਠੇ, ਆਪਣੀਆਂ ਨੋਹਾਂ ਦਾ ਵੀ ਧੀਆਂ ਵਾਂਗ ਸਤਿਕਾਰ ਕਰੋ, ਉਹਨਾਂ ਨੂੰ ਬਗਾਨੀਆਂ ਨਾ ਸਮਝੋ। ਆਪਣੀਆਂ ਨੋਹਾਂ ਨੂੰ ਧੀਆਂ ਵਾਂਗ ਸਤਿਕਾਰ ਦਿਓ, ਬਗਾਨੀਆਂ ਨਾ ਸਮਝੋ। ਆਪਣੇ ਘਰ ਨੂੰ ਸਵਰਗ ਬਣਾਓ। ਆ ਬੀਬੀਓ ਤੁਸੀਂ ਬੈਠੀਆਂ ਹੋ, ਜਿਨ੍ਹਾਂ ਦੀਆਂ ਧੀਆਂ ਵਿਆਹੀਆਂ ਆ, ਸੁਣ ਲਿਓ, ਜੇ ਤੁਹਾਡੀ ਧੀ ਦਾ ਫੋਨ ਨਾ ਆਵੇ ਇੱਕ ਦਿਨ, ਅਗਲੇ ਦਿਨ ਹੀ ਬੀਬੀ ਫੋਨ ਲਾ ਕੇ ਕਹਿੰਦੀ ਹੈ, ਮਾਈ ਨੀ ਤੂੰ ਫੋਨ ਨਹੀਂ ਕੀਤਾ ਨੀ, ਛੋਟੀ ਕਿੱਦਾਂ, ਉਹ ਬੜਾ ਕਿੱਦਾਂ, ਫਲਾਨਾ ਕਿੱਦਾਂ। ਇੱਕ ਦਿਨ ਤੁਹਾਡੀ ਧੀ ਦਾ ਫੋਨ ਨਾ ਆਵੇ, ਜਦੇ ਹੀ ਦੂਜੇ ਦਿਨ ਆਪਣੀਆਂ ਧੀਆਂ ਨੂੰ ਫੋਨ ਲਾ ਕੇ ਖਬਰ ਪੁੱਛਦੇ ਹੋ। ਜਿਹੜੀਆਂ ਤੁਹਾਡੇ ਘਰ ਵਿੱਚ ਵਿਆਹ ਕੇ ਆਈਆਂ ਹੋਈਆਂ, ਉਹ ਵੀ ਕਿਸੇ ਦੀਆਂ ਧੀਆਂ ਨੇ। ਜੇ ਉਹਦੀ ਮਾਂ ਦਾ ਫੋਨ ਆਉਂਦਾ, ਕਲੇਸ਼ ਨਾ ਕਰਿਆ ਕਰੋ, ਮਾਂ ਨੂੰ ਫੋਨ ਲਾਈ ਰੱਖਦੀ, ਇਹ ਕਲੇਸ਼ ਨਾ ਕਰੋ ਘਰ 'ਚ। ਹਾਂ, ਮਾਵਾਂ ਨੂੰ ਇਹ ਚਾਹੀਦਾ ਆਪਣੀਆਂ ਧੀਆਂ ਨੂੰ ਘਰ ਵਸਾਉਣ ਦੀ ਸਿੱਖਿਆ ਦੇਣ, ਘਰ ਉਜਾੜਨ ਦੀ ਸਿੱਖਿਆ ਨਾ ਦੇਣ। ਭਾਵੇਂ ਘੰਟਿਆਂ ਬੱਧੀ ਗੱਲਾਂ ਕਰੋ, ਪਰ ਘਰ ਵਸਾਉਣ ਦੀਆਂ ਗੱਲਾਂ ਕਰੋ, ਕਿਸੇ ਦੇ ਗਲਤ ਚੁਗਲੀ ਕਰਕੇ ਘਰ ਨਾ ਉਜਾੜੋ। ਰਿਸ਼ਤਿਆਂ ਦਾ ਸਤਿਕਾਰ ਕਰੋ, ਘਰ ਸਵਰਗ ਬਣ ਜਾਣਾ ਤੁਹਾਡਾ। ਤੇ ਇੱਕ ਹੋਰ ਬੇਨਤੀ ਇਹ ਹੈ, ਪਤੀ ਤੇ ਪਤਨੀ ਇੱਕ ਦੂਜੇ ਦਾ ਸਤਿਕਾਰ ਕਰਿਆ ਕਰੋ। ਨਵਾਂ ਹੀ ਕੰਮ ਸ਼ੁਰੂ ਹੋ ਗਿਆ ਜਿਹੜਾ ਮਾਡਰਨ ਜ਼ਮਾਨਾ, ਮਾਡਰਨ ਜ਼ਮਾਨਾ ਚੱਲ ਪਿਆ ਨਾ, ਆਈਲੈਟਸ ਕਰਕੇ ਚੱਲ ਕੈਨੇਡਾ, ਆਈਲੈਟ ਕਰਕੇ ਚੱਲ ਇੰਗਲੈਂਡ। ਇਹ ਤੁਹਾਡੇ ਉੱਥੇ ਜਾ ਕੇ ਵੇਖੋ ਹਾਲਾਤ ਕੀ ਹੈ। ਪੈਂਹਠ ਪਰਸੈਂਟ ਡਾਈਵੋਰਸ ਹੋ ਰਹੇ ਨੇ, ਪੈਂਹਠ ਪਰਸੈਂਟ ਡਾਈਵੋਰਸ ਹੋ ਰਹੇ ਨੇ। ਪਤਾ ਕਿਉਂ? ਬਰਾਬਰਤਾ ਦੇ ਚੱਕਰ ਵਿੱਚ। ਉਹ ਕਹਿੰਦੀ ਮੈਂ ਵੀ ਪੈਸੇ ਕਮਾਉਣੀ ਹੈ, ਮੈਂ ਵੀ ਕੰਮ ਕਰਦੀ ਹੈ, ਮੇਰੇ ਬੈਂਡਾਂ ਕਰਕੇ ਤੂੰ ਬਾਹਰ ਆਇਆ। ਇਹਨਾਂ ਕਲੇਸ਼ਾਂ ਨੇ ਘਰ ਉਜਾੜ ਤੇ ਇੱਕ ਦੂਜੇ ਦਾ ਸਤਿਕਾਰ ਨਹੀਂ ਰਿਹਾ। ਔਰ ਸਾਧ ਸੰਗਤ, ਅੱਜ ਪੜ੍ਹੀਆਂ ਲਿਖੀਆਂ ਲੜਕੀਆਂ ਜਿਹੜੀਆਂ ਕਹਿੰਦੀਆਂ ਨਾ ਮਾਡਰਨ ਹੈ, ਸਿੱਧਾ ਆਪਣੇ ਘਰ ਵਾਲੇ ਦਾ ਨਾਂ ਲੈ ਕੇ ਬੁਲਾਉਂਦੀਆਂ, ਰਵੀ, ਟੋਨੀ, ਗਗਨ, ਸਿੱਧਾ ਨਾਂ ਲੈ ਕੇ ਬੁਲਾਉਂਦੀ ਆ। ਤੁਸੀਂ ਸਿਆਣੀਆਂ ਬੀਬੀਆਂ ਬੈਠੀਆਂ, ਕਦੇ ਨਾਂ ਲੈਂਦੀਆਂ ਸੀ ਆਪਣੇ ਘਰ ਵਾਲੇ ਦਾ? ਪਤੀ ਵੀ ਆਪਣੀ ਪਤਨੀ ਨੂੰ ਰਿਸਪੈਕਟ ਨਾਲ ਬੁਲਾਵੇ।
ਔਰ ਪਤਨੀ ਨੂੰ ਚਾਹੀਦਾ ਉਹ ਵੀ ਰਿਸ਼ਤੇ ਵਿੱਚ ਰਿਸਪੈਕਟ ਕਰੇ। ਜਿੱਥੇ ਰਿਸਪੈਕਟ ਨਹੀਂ, ਉਹ ਰਿਸ਼ਤੇ ਟੁੱਟ ਜਾਣਗੇ। ਸਾਧ ਸੰਗਤ, ਆ ਸਿਆਣੀਆਂ ਮਾਈਆਂ ਬੈਠੀਆਂ, ਕਦੇ ਨਾਂ ਨਹੀਂ ਸੀ ਲੈਣੀਆਂ। ਜੇ ਘਰ ਵਾਲੇ ਨੂੰ ਬੁਲਾਉਣਾ, ਜੀ ਗੱਲ ਸੁਣਿਓ ਮਾੜੀ ਜਿਹੀ, ਜਿੱਦਾਂ ਨਾ ਕਹਿਣਾ, ਆਪਣੇ ਬੱਚੇ ਦਾ ਨਾਮ ਲੈ ਕੇ ਬੁਲਾਉਣਾ। ਆ ਫਲਾਨੇ ਦੇ ਪਾਪਾ ਮਾੜੀ ਜਿਹੀ ਗੱਲ ਸੁਣੀ, ਫਲਾਨੇ ਦੇ ਡੈਡੀ ਮਾੜੀ ਜਿਹੀ ਗੱਲ ਸੁਣੀ, ਆਪਣੇ ਬੱਚੇ ਦਾ ਨਾਮ ਲੈ ਕੇ ਬੁਲਾਉਣਾ। ਉਦੋਂ ਸਾਧ ਸੰਗਤ ਕਿਉਂ ਨਾਂ ਨਹੀਂ ਲੈਣਾ? ਸਤਿਕਾਰ ਸੀ, ਰਿਸਪੈਕਟ ਸੀ, ਇੱਜ਼ਤ ਸੀ, ਰਿਸ਼ਤੇ ਨਿਭਦੇ ਸੀ। ਅੱਜ ਸਤਿਕਾਰ ਤੇ ਰਿਸਪੈਕਟ ਨਹੀਂ ਰਿਹਾ, ਰਿਸ਼ਤੇ ਟੁੱਟਣ ਲੱਗ ਪਏ। ਸਿੱਧਾ ਹੀ ਹਾਕ ਮਾਰਦੀਆਂ, ਟੋਨੀ, ਰਵੀ, ਗਗਨ, ਇਹ ਨਹੀਂ ਪਤਾ ਲੱਗਦਾ ਘਰ ਵਾਲੇ ਨੂੰ ਬੁਲਾਉਂਦੀ ਹੈ, ਇਹ ਨਹੀਂ ਪਤਾ ਲੱਗਦਾ ਮੁੰਡੇ ਨੂੰ ਬੁਲਾਉਂਦੀ। ਇੱਕ ਮਾਈ ਆ ਗਈ ਉੱਥੇ ਕੈਨੇਡਾ ਸੀ ਠਹਿਰੇ ਹੋਏ, ਕਹਿੰਦੀ ਬਾਬਾ ਜੀ ਘਰ 'ਚ ਕਲੇਸ਼ ਬਹੁਤ ਰਹਿੰਦਾ, ਬੋਲਿਓ ਨਾ, ਸੁਣਿਓ ਹੁਣ। ਕਹਿੰਦੀ ਅਸੀਂ ਪੁੱਛਿਆ ਤੇ ਬਾਬਾ ਜੀ ਨੇ ਕਿਹਾ ਪ੍ਰਸ਼ਾਦਾ ਛਕਾਓ ਸਿੱਖਾਂ ਨੂੰ ਘਰ 'ਚ, ਪ੍ਰਸ਼ਾਦਾ ਛਕਾਓ ਘਰ 'ਚ। ਬਹੁਤ ਚੰਗੀ ਗੱਲ ਹੈ, ਪ੍ਰਸ਼ਾਦਾ ਛਕਾਉਣਾ ਚਾਹੀਦਾ, ਅਰਦਾਸ ਕਰਾਉਣੀ ਚਾਹੀਦੀ, ਸਿੱਖ ਬਿਠਾਉਣੇ ਚਾਹੀਦੇ, ਪਰ ਆਦਤਾਂ ਤਾਂ ਆਪਣੀਆਂ ਬਦਲਣੀਆਂ ਪੈਣਗੀਆਂ। ਪ੍ਰਸ਼ਾਦਾ ਛਕਾਉਣ ਨਾਲ ਕੀ ਹੋਣਾ? ਸਿੱਖਿਆ ਲੈ ਕੇ ਆਪਣੀ ਆਦਤ ਬਦਲਣੀ ਪੈਂਦੀ ਹੈ। ਉਹ ਮਾਈ ਜਿਹੜੀ ਨਾ, ਉਹ ਕਹਿੰਦੀ ਬਾਬਾ ਜੀ ਪ੍ਰਸ਼ਾਦਾ ਛਕਾਉਣਾ ਹੈ। ਮੈਂ ਕਿਹਾ ਵੀ ਦੋ ਵਜੇ ਤੱਕ ਤਾਂ ਕੀਰਤਨ ਹੁੰਦਾ ਐਤਵਾਰ ਨੂੰ, ਉਸ ਤੋਂ ਬਾਅਦ ਰਾਗੀ ਸਿੰਘ ਵਿਹਲੇ ਹੋ ਜਾਂਦੇ ਨੇ, ਭੇਜ ਦਾਂਗੇ ਪੰਜ ਸਿੱਖ, ਤੁਸੀਂ ਦੋ ਵਜੇ ਤੋਂ ਬਾਅਦ ਕੱਲ੍ਹ ਨੂੰ ਆ ਜਿਓ। ਉਹ ਆ ਗਈ। ਇੱਕ ਗੱਡੀ ਉਹ ਬੀਬੀ ਚਲਾ ਕੇ ਲਿਆਈ, ਇੱਕ ਗੱਡੀ ਉਹਦੇ ਘਰ ਵਾਲਾ ਚਲਾ ਕੇ ਲਿਆਇਆ। ਤੁਹਾਨੂੰ ਪਤਾ ਉੱਥੇ ਪੂਰੇ ਪੂਰੇ ਬੰਦੇ ਬਹਿੰਦੇ ਨੇ ਗੱਡੀ 'ਚ, ਇਹ ਨਹੀਂ ਵੀ ਪੰਜ ਸੱਤ ਇਕੱਠੇ ਲੱਦ ਲਓ। ਤਿੰਨ ਸਿੰਘ ਮੈਂ ਬੀਬੀ ਦੀ ਗੱਡੀ 'ਚ ਬਿਠਾ ਦਿੱਤੇ, ਉਹ ਡਰਾਈਵ ਕਰਦੀ ਸੀ। ਦੋ ਜਣੇ ਅਸੀਂ ਉਹਦੇ ਘਰ ਵਾਲੇ ਨਾਲ ਬਹਿ ਗਏ। ਹੁਣ ਉਹ ਲੈ ਕੇ ਪਤਾ ਕਿਉਂ ਜਾ ਰਹੀ ਹੈ? ਪ੍ਰਸ਼ਾਦਾ ਛਕਾਉਣਾ ਹੈ ਬਾਬਾ ਜੀ, ਘਰ 'ਚ ਕਲੇਸ਼ ਬਹੁਤ ਹੁੰਦਾ। ਅੱਛਾ, ਪ੍ਰਸ਼ਾਦਾ ਛਕਾਉਣ ਨਾਲ, ਅਰਦਾਸ ਕਰਾਉਣ ਨਾਲ ਠੀਕ ਹੋ ਸਕਦਾ, ਪਰ ਆਦਤ ਤਾਂ ਤੁਸੀਂ ਆਪਣੀ ਬਦਲੋਗੇ ਨਾ। ਜਦੋਂ ਮਾਈ ਲੈ ਕੇ ਗਈ ਨਾ, ਘਰ ਪਹੁੰਚੇ ਉਹਦੇ, ਉਹ ਗੱਡੀ ਚੋਂ ਉਤਰੀ, ਉਹਨੇ ਗੱਡੀ ਬੰਦ ਕੀਤੀ, ਚਾਬੀ ਲੱਭਣ ਲੱਗ ਪਈ ਘਰ ਦੀ, ਉਹਨੂੰ ਚਾਬੀ ਨਾ ਲੱਭੇ ਨਾ ਪਰਸ ਚੋਂ ਲੱਭੀ। ਸਿੱਧੀ ਆ ਕੇ ਸਾਡੇ ਵਾਲੀ ਗੱਡੀ ਜਿਹੜੀ ਉਹਦੇ ਘਰ ਵਾਲਾ ਚਲਾਉਂਦਾ ਸੀ, ਆ ਕੇ ਆਪਣੇ ਘਰ ਵਾਲੇ ਨੂੰ ਪਤਾ ਕੀ ਕਹਿੰਦੀ? ਕਹਿੰਦੀ ਗਗਨ ਚਾਬੀ ਕਿੱਥੇ ਹੈ? ਮੈਂ ਦੇਖਾਂ ਵੀ ਇਹ ਗਗਨ ਆਪਣੇ ਘਰ ਵਾਲੇ ਨੂੰ ਕਹਿੰਦੀ ਕਿ ਕਿਹਨੂੰ ਕਹਿੰਦੀ? ਕਹਿੰਦੀ ਗਗਨ ਚਾਬੀ ਕਿੱਥੇ ਹੈ? ਉਹ ਕਹਿੰਦਾ ਇੱਥੇ ਤੁਹਾਡੇ ਕੋਲੇ ਹੋਣੀ ਹੈ। ਕਹਿੰਦੀ ਮੇਰੇ ਕੋਲ ਨਹੀਂ, ਤੈਨੂੰ ਫੜਾਈ ਸੀ। ਉਹ ਕਹਿੰਦਾ ਮੈਂ ਤਾਂ ਲੱਭਣ ਲੱਗ ਪਿਆ ਵਿਚਾਰਾ। ਉਹ ਦਬਕੇ ਮਾਰੇ, ਕਹਿੰਦੀ ਇੱਕ ਵੀ ਕੰਮ ਤੁਹਾਤੋਂ ਚੰਗੀ ਤਰ੍ਹਾਂ ਨਹੀਂ ਹੁੰਦਾ, ਇੱਕ ਵੀ ਜ਼ਿੰਮੇਵਾਰੀ ਨਹੀਂ ਨਿਭਦੀ, ਚਾਬੀ ਤੁਹਾਨੂੰ ਦਿੱਤੀ ਤੁਸੀਂ ਚਾਬੀ ਗਵਾਤੀ, ਗਗਨ ਤੇਤੋਂ ਤਾਂ ਕੋਈ ਕੰਮ ਨਹੀਂ ਹੁੰਦਾ। ਗਗਨ ਗਗਨ ਕਹਿ ਕੇ ਵਿਚਾਰੇ ਨੂੰ ਦਬਕੇ ਮਾਰੇ। ਉਹ ਤਾਂ ਰੱਬ ਦਾ ਸ਼ੁਕਰ ਵੀ ਉਹਨੂੰ ਚਾਬੀ ਲੱਭ ਗਈ, ਜੇ ਚਾਬੀ ਨਾ ਲੱਭਦੀ ਗਗਨ ਦੇ ਵੱਜ ਜਾਣੀ ਸੀ ਉੱਥੇ।
ਜਿਸ ਹਿਸਾਬ ਨਾਲ ਬੀਬੀਆਂ ਨੇ ਕੰਮ ਫੜਿਆ, ਜੇ ਚਾਬੀ ਨਾ ਲੱਭਦੀ ਗਗਨ ਦੇ ਵੱਜ ਜਾਣੀ ਸੀ। ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਗੱਲ ਕੱਲੀ ਹੱਸਣ ਦੀ ਨਹੀਂ, ਰਿਸ਼ਤਿਆਂ ਦੀ ਰਿਸਪੈਕਟ ਕਰੋ, ਤੁਹਾਡਾ ਘਰ ਸਵਰਗ ਬਣ ਜਾਏਗਾ। ਰਿਸ਼ਤਿਆਂ ਦੀ ਇੱਜ਼ਤ ਕਰੋ, ਇੱਕ ਦੂਜੇ ਦਾ ਸਤਿਕਾਰ ਰਿਸਪੈਕਟ ਕਰੋ, ਸੱਸ ਸਹੁਰੇ ਦਾ ਸਤਿਕਾਰ ਕਰੋ, ਸੱਸ ਸਹੁਰਾ ਆਪਣੀਆਂ ਨੋਹਾਂ ਨੂੰ ਧੀਆਂ ਵਾਂਗ ਸਤਿਕਾਰ ਦੇਣ, ਘਰ ਸਵਰਗ ਬਣ ਜਾਏਗਾ। ਫਰਕ ਨਾ ਕਰੋ, ਬੇਗਾਨੀਆਂ ਆਈਆਂ ਨੇ, ਬੇਗਾਨੀਆਂ ਨਹੀਂ, ਉਹ ਘਰ ਦੀਆਂ ਮਾਲਕ ਨੇ। ਸਤਿਗੁਰੂ ਕਿਰਪਾ ਬਖਸ਼ਿਸ਼ ਕਰਨ, ਫਿਰ ਥੋੜਾ ਜਪਿਆ ਨਾਮ ਵੀ ਤੁਹਾਨੂੰ ਸੁੱਖ ਦੇਗਾ। ਇੱਥੇ ਆਉਣ ਦਾ ਆ ਫਾਇਦਾ ਹੈ।